ਕਿੰਨੀ ਵਾਰ ਕਿਹਾ ਏ, ਜਿੰਨੀ ਦੇਰ ਠੰਡ ਹੈ ਨਾ, 2-4 ਮਹੀਨੇ ਕੰਮ ਵਾਲੀ ਲਵਾ ਦਿਓ ਬਸ। ਉਹ ਨਹੀਂ ਕਿਤੇ ਇਹਨਾਂ ਨੇ ਲਵਾ ਕੇ ਦੇਣੀ। ਹਾਏ ਰੱਬਾ, ਕਿੰਨੀ ਠੰਡ ਹੋ ਗਈ ਆ। ਹਾਏ, ਮੈਨੂੰ ਤਾਂ ਰਜਾਈ 'ਚ ਵੀ ਠੰਡ ਲੱਗੀ ਜਾਂਦੀ ਆ। ਕੁਦਰਤ, ਕੁਦਰਤ। ਆਈ ਮੰਮੀ ਜੀ। ਪਤਾ ਨਹੀਂ ਹੁਣ ਕੀ ਕਹਿਣਾ ਆ। ਹਾਂਜੀ ਮੰਮੀ ਜੀ। ਉਹ ਨਾ ਮੈਨੂੰ ਚਾਹ ਬਣਾ ਦੇ ਅਦਰਕ ਵਾਲੀ, ਮੈਨੂੰ ਨਾ ਠੰਡ ਬਹੁਤ ਲੱਗੀ ਜਾਂਦੀ ਆ, ਦੰਦੋੜਕੇ ਵੱਜ ਰਹੇ ਆ ਮੇਰੇ। ਮੰਮੀ ਜੀ, ਬਸ ਮੇਰੇ ਨਾ ਥੋੜੇ ਜਿਹੇ ਭਾਂਡੇ ਰਹਿ ਗਏ ਆ, ਮੈਂ ਧੋ ਲਵਾਂ, ਫਿਰ ਮੈਂ ਤੁਹਾਡੀ ਵੀ ਤੇ ਆਪਣੀ ਵੀ ਚਾਹ ਬਣਾ ਲੈਣੀ ਆ। ਤੈਨੂੰ ਨਾ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ ਭਾਂਡੇ ਧੋਣ 'ਚ, ਤੂੰ ਆਪਣੀ ਬਾਅਦ ਚੋਂ ਬਣਾ ਲਈ, ਪਹਿਲੇ ਤੂੰ ਮੈਨੂੰ ਬਣਾ ਕੇ ਦੇ ਦੇ ਇੱਕ ਕੱਪ ਚਾਹ, ਮੈਂ ਤਾਂ ਮਾਰੀ ਚੱਲੀ ਠੰਡ ਨਾਲ।
ਇਹਨਾਂ ਦੀ ਤਾਂ ਸਾਰਾ ਦਿਨ ਚਾਹ ਹੀ ਨਹੀਂ ਖਤਮ ਹੁੰਦੀ। ਜਿੱਦਾਂ ਮੈਨੂੰ ਨਹੀਂ ਠੰਡ ਲੱਗਦੀ, ਸਿਰਫ ਇਹਨਾਂ ਨੂੰ ਹੀ ਲੱਗਦੀ ਸਾਰੀ।
ਨਾ ਹੁਣ ਕੀ ਸੋਚਣ ਲੱਗ ਗਈ ਤੂੰ?
ਕੁਛ ਨਹੀਂ ਮੰਮੀ ਜੀ।
ਫਟਾਫਟ ਜਾ, ਜਾ ਕੇ ਚਾਹ ਬਣਾ ਕੇ ਲੈ ਕੇ ਆ।
ਬਣਾ ਲਿਆਉਂਦੀ ਤੁਹਾਡੇ ਲਈ ਚਾਹ।
ਹਾਂ ਪੁੱਤ, ਹਾਂ ਹਾਂ, ਇੱਥੇ ਤਾਂ ਬਹੁਤ ਠੰਡ ਹੋ ਗਈ ਬੱਚੇ, 2 ਦਿਨ ਹੋ ਗਏ ਆ ਸੂਰਜ ਹੀ ਨਹੀਂ ਚੜਿਆ।
ਹਾਂਜੀ ਮੰਮੀ ਜੀ, ਇਹ ਗੱਲ ਤਾਂ ਹੈਗੀ ਆ, ਰਜਾਈ 'ਚ ਵੜ ਜਾਓ ਨਾ ਤੇ ਰਜਾਈ 'ਚ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ। ਨਾਲੇ ਨਾ ਨਿਆਣਿਆਂ ਨੂੰ ਵੀ ਠੰਡ ਕਰਕੇ ਨਾ ਛੁੱਟੀਆਂ ਪਾ ਦਿੱਤੀਆਂ ਸਕੂਲ ਵਾਲਿਆਂ ਨੇ।
ਚੱਲ ਵਧੀਆ ਹੋ ਗਿਆ ਛੁੱਟੀਆਂ ਪੈ ਗਈਆਂ ਤੇ ਠੰਡ ਵਿੱਚ ਤੈਨੂੰ ਹੁਣ ਸਵੇਰੇ ਸਵੇਰੇ ਉੱਠ ਕੇ ਨਾ ਕੰਮ ਨਹੀਂ ਕਰਨਾ ਪਊਗਾ।
ਉਹ ਤਾਂ ਠੀਕ ਆ ਮੰਮੀ ਜੀ, ਪਰ ਜਿਹੜੀ ਮੇਰੀ ਸੱਸ ਆ ਨਾ, ਇਹਨੇ ਤੇ ਨਾ ਬਸ ਮੇਰੀਆਂ ਛੁੱਟੀਆਂ ਖਰਾਬ ਕਰਕੇ ਹੀ ਰਹਿਣਾ ਹੁੰਦਾ। ਛੁੱਟੀਆਂ ਹੋਈਆਂ ਨਾ ਹੋਈਆਂ ਇੱਕ ਬਰਾਬਰ।
ਕਿਉਂ? ਉਹ ਕਿੱਦਾਂ?
ਬਸ ਮੰਮੀ, ਛੁੱਟੀਆਂ ਪੈਣ ਦੀ ਦੇਰ ਹੋਈ ਆ ਤੇ ਮੇਰੀ ਸੱਸ ਨੇ ਚੁੱਕ ਕੇ ਮੇਰੀ ਨਨਾਣ ਨੂੰ ਫੋਨ ਕਰਤਾ ਕਿ ਆ ਜਾ, ਤੇਰੇ ਬੱਚਿਆਂ ਨੂੰ ਵੀ ਛੁੱਟੀਆਂ ਹੋਈਆਂ ਏ ਤੇ ਇਧਰੋਂ ਤੇਰੇ ਭਤੀਜੇ ਭਤੀਜਿਆਂ ਨੂੰ ਵੀ ਛੁੱਟੀਆਂ ਹੋਈਆਂ ਨੇ, ਆ ਜਾ ਨਾਲੇ ਮਿਲ ਜਾ, ਕਾਫੀ ਟਾਈਮ ਹੋ ਗਏ ਮਿਲੇ ਨਹੀਂ। ਬਸ ਕਰਤੀਆਂ ਮੇਰੀਆਂ ਛੁੱਟੀਆਂ ਖਰਾਬ।
ਅੱਛਾ।
ਹੋਰ ਕੀ ਮੰਮੀ, ਬਸ ਮੇਰੇ ਲਈ ਤਾਂ ਛੁੱਟੀਆਂ ਹੋਈਆਂ ਨਾ ਹੋਈਆਂ ਨਾ ਕੋਈ ਫਾਇਦਾ ਨਹੀਂ ਆ, ਬਸ ਕੰਮ ਹੀ ਲੱਗਣਾ ਪੈਣਾ। ਕੋਈ ਆਰਾਮ ਨਹੀਂ ਮੰਮੀ ਮੇਰੇ ਵਾਸਤੇ।
ਆਪਣਾ ਇੱਥੇ ਕੰਮ ਮੁੱਕਦਾ ਨਹੀਂ ਆ, ਆਪਣਾ ਕਰਨ ਨੂੰ ਦਿਲ ਨਹੀਂ ਕਰਦਾ ਮੰਮੀ, ਠੰਡ ਦੇ ਵਿੱਚ ਮਸੀਂ ਕਰੀਦਾ ਔਖੇ ਸੌਖੇ ਹੋ ਕੇ। ਤੇ ਨਾਲ ਹੁਣ ਇਹਨੇ ਮੂੰਹ ਚੁੱਕ ਕੇ ਆ ਜਾਣਾ। ਤੁਹਾਨੂੰ ਪਤਾ ਉਹਦੇ ਬੱਚੇ ਵੀ ਪਤਾ ਇਦਾਂ ਦੇ ਆ, ਮਾਮੀ ਜੀ ਆਲੂ ਦੇ ਪਰੌਂਠੇ ਬਣਾ ਦਿਓ, ਕਦੀ ਮਾਮੀ ਜੀ ਗੋਭੀ ਦੇ ਪਰੌਂਠੇ ਬਣਾ ਦਿਓ। ਤੇ ਉੱਤੋਂ ਮੇਰੀ ਨਨਾਣ, ਉਹਨੂੰ ਤੇ ਨਾ ਬਸ ਸਿਆਲਾਂ ਦੇ ਵਿੱਚ ਸਾਰੀ ਦਿਹਾੜੀ ਚਾਵਾਂ ਬਣਾਈ ਜਾਓ, ਕਦੀ ਭਾਬੀ ਜੀ ਪਕੌੜੇ ਕੱਢ ਲਈਏ, ਕਦੀ ਭਾਬੀ ਜੀ ਆਹ ਬਣਾ ਲਈਏ, ਆਹ ਬਣਾ ਲਈਏ। ਬਸ ਸਾਰਾ ਦਿਨ ਹੁਣ ਮੈਨੂੰ ਨਾ ਰਸੋਈ 'ਚ ਹੀ ਵੜਨਾ ਪੈਣਾ। ਮੇਰੀ ਕਿਸਮਤ 'ਚ ਆਰਾਮ ਕਿੱਥੇ ਆ ਮੰਮੀ?
ਪਰ ਤੇਰੇ ਘਰ ਤੇ ਪੁੱਤ ਕੰਮ ਵਾਲੀ ਲੱਗੀ ਆ, ਰੋਟੀ ਪਕਾਉਣ ਵਾਲੀ ਵੀ ਤੇ ਸਫਾਈਆਂ ਕਰਨ ਵਾਲੀ ਵੀ।
ਉਹ ਮੰਮੀ, ਚਾਹੇ ਕੰਮ ਵਾਲੀ ਘਰ 'ਚ ਲੱਗੀ ਆ, ਪਰ ਉਹਨਾਂ ਨੂੰ ਵੀ ਨਾ ਇੱਕ ਇੱਕ ਚੀਜ਼ ਸਮਝਾਉਣੀ ਪੈਂਦੀ ਆ, ਨਹੀਂ ਤੇ ਸਾਰਾ ਕੁਝ ਉਲਟ ਪੁਲਟ ਕਰ ਛੱਡਦੀਆਂ ਨੇ। ਆਪਣੇ ਆਪ ਤੇ ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ। ਜਿੰਨੀ ਦੇਰ ਦੱਸੋ ਨਾ ਤੇ ਕਰਦੀਆਂ ਨਹੀਂ। ਤੇ ਨਾਲੇ ਇਹਨਾਂ ਦੇ ਵੀ ਨਾ ਮਗਰ ਮਗਰ ਰਹਿਣਾ ਪੈਂਦਾ। ਇਹ ਥੋੜੀ ਆ ਵੀ ਇੱਕ ਵਾਰੀ ਆਵਾਜ਼ ਦੇ ਕੇ ਕਹਿ ਦੋ ਵੀ ਆਹ ਕੰਮ ਕਰ ਦੋ ਤੇ ਉਹਨਾਂ ਨੇ ਕਰ ਦੇਣਾ। ਨਾਲ ਨਾਲ ਪਿੱਛੇ ਪਿੱਛੇ ਅੱਖ ਰੱਖਣੀ ਪੈਂਦੀ ਆ।
ਹਾਂ ਹਾਂ, ਇਹ ਵੀ ਆ। ਪੁੱਤ, ਤੂੰ ਇਦਾਂ ਕਰ, ਆ ਛੁੱਟੀਆਂ 'ਚ ਨਾ ਤੂੰ ਇੱਥੇ ਆ ਜਾ, ਨਾਲੇ ਤੇਰੀਆਂ ਛੁੱਟੀਆਂ ਵੀ ਨਿਕਲ ਜਾਣਗੀਆਂ ਤੇ ਨਾਲੇ ਤੈਨੂੰ ਆਰਾਮ ਵੀ ਮਿਲ ਜੂਗਾ।
ਹੈ ਮੰਮੀ, ਸੱਚੀ? ਆ ਜਾ ਨਾ ਮੈਂ? ਵੇਖ ਲਓ।
ਲੈ ਪਾਗਲ, ਤੂੰ ਇਦਾਂ ਦੀ ਕੀ ਗੱਲ ਕਰਦੀ ਆ? ਤੇਰਾ ਘਰ ਆਪਣਾ ਵਾ, ਜਦੋਂ ਮਰਜ਼ੀ ਆ, ਜਦੋਂ ਮਰਜ਼ੀ ਜਾ।
ਠੀਕ ਆ ਮੰਮੀ ਜੀ, ਫਿਰ ਮੈਂ ਤੇ ਕੱਲ ਹੀ ਆ ਜਾਨੀ ਆ। ਅੱਜ ਹੀ ਮੈਂ ਬੈਗ ਪੈਕ ਕਰਕੇ ਸਵੇਰੇ ਹੀ ਨਿਕਲ ਆਉਣਾ ਹੈ।
ਚੱਲ ਠੀਕ ਆ ਪੁੱਤ, ਮੇਰੀ ਚਾਹ ਠੰਡੀ ਹੋਣ ਡਈ ਆ, ਤੂੰ ਕੱਲ ਆਏਂਗੀ ਨਾ, ਬਾਕੀ ਗੱਲਾਂ ਆਪਾਂ ਫੇਰ ਕਰਦੇ ਆ।
ਉਹ ਅੱਛਾ ਮੰਮੀ ਜੀ, ਤੁਸੀਂ ਚਾਹ ਪੀਣ ਲੱਗੇ ਹੋ ਫਿਰ ਗਰਮਾ ਗਰਮ? ਮੇਰਾ ਵੀ ਨਾ ਬੜਾ ਦਿਲ ਕਰ ਰਿਹਾ ਚਾਹ ਪੀਣ ਨੂੰ, ਪਰ ਕੀ ਕਰਾਂ, ਉੱਠਣ ਨੂੰ ਦਿਲ ਨਹੀਂ ਕਰਦਾ। ਉੱਠੂੰਗੀ ਤੇ ਚਾਹ ਬਣਾਉਂਗੀ ਰਸੋਈ 'ਚ ਜਾ ਕੇ।
ਚੱਲ ਤੇਰੀ ਕੰਮ ਵਾਲੀ ਹੈਗੀ ਆ, ਉਹਨੂੰ ਕਹਿ ਬਣਾ ਕੇ ਦੇ ਦੇ ਚਾਹ।
ਉਹ ਹਾਂਜੀ ਮੰਮੀ ਜੀ, ਕੰਮ ਵਾਲੀ ਤੇ ਹੈਗੀ ਆ, ਪਰ ਉਹ ਸਵੇਰ ਵਾਲਾ ਕੰਮ ਕਰਕੇ ਚਲੇ ਗਈ ਆ ਨਾ, ਹੁਣ ਉਹਨੇ ਦੁਪਹਿਰ ਦਾ ਕੰਮ ਕਰਨ ਆਉਣਾ। ਸੋ ਇਸ ਕਰਕੇ ਹੁਣ ਦੀ ਚਾਹ ਤਾਂ ਮੈਨੂੰ ਆਪੇ ਹੀ ਬਣਾ ਕੇ ਪੀਣੀ ਪੈਣੀ ਹੈ ਨਾ।
ਮੈਂ ਵੀ ਤਾਂ ਤੈਨੂੰ ਤਾਂ ਹੀ ਬੁਲਾ ਰਹੀ ਹਾਂ ਧੀਏ, ਨਾਲੇ ਤੈਨੂੰ ਆਰਾਮ ਮਿਲ ਜੂਗਾ, ਨਾਲੇ ਬੈਠੇ ਬਿਠਾਏ ਤੈਨੂੰ ਸਾਰਾ ਕੁਝ ਬਣਿਆ ਬਣਾਇਆ ਮਿਲ ਜੂਗਾ। ਚੱਲ ਹੁਣ ਬਣਾ ਕੇ ਚਾਹ ਪੀ ਲਾ, ਕੱਲ ਤੋਂ ਤੈਨੂੰ ਬਣੀ ਬਣਾਈ ਚਾਹ ਮਿਲ ਜਾਣੀ ਆ।
ਚਲੋ ਠੀਕ ਆ ਮੰਮੀ ਜੀ, ਫਿਰ ਕੱਲ ਨੂੰ ਮਿਲਦੇ ਆ।
ਹਾਂ, ਚੱਲ ਠੀਕ ਆ।
ਉਹਨਾਂ ਨੀਤੂ ਦਾ ਫੋਨ ਸੀਗਾ, ਉਹਨੂੰ ਛੁੱਟੀਆਂ ਹੋਈਆਂ ਨੇ ਤੇ ਮੈਂ ਕਿਹਾ ਤੂੰ ਇੱਥੇ ਆ ਜਾ, ਤੈਨੂੰ ਥੋੜਾ ਆਰਾਮ ਮਿਲ ਜੂਗਾ।
ਹਾਲੇ ਕਿ ਉਹਦੇ ਘਰ ਸਾਰੇ ਤਰ੍ਹਾਂ ਦੀਆਂ ਕੰਮ ਵਾਲੀਆਂ ਲੱਗੀਆਂ ਹੋਈਆਂ, ਫਿਰ ਵੀ ਉਹ ਥੱਕ ਜਾਂਦੀ ਆ। ਠੰਡ 'ਚ ਉਹਨੂੰ ਔਖਾ ਲੱਗਦਾ ਕੰਮ ਕਰਨਾ। ਤੇ ਮੈਂ ਜਿਹੜੀ ਇੰਨੀ ਦੇਰ ਦੀ ਕਹਿ ਰਹੀ ਹਾਂ 2-3 ਮਹੀਨਿਆਂ ਵਾਸਤੇ ਕੰਮ ਵਾਲੀ ਰਖਾ ਦਿਓ, ਮੈਨੂੰ ਤਾਂ ਕੁਝ ਹੁੰਦਾ ਹੀ ਨਹੀਂ, ਬਸ ਇਹਨਾਂ ਦੀ ਧੀ ਨੂੰ ਹੀ ਸਾਰਾ ਕੁਝ ਹੁੰਦਾ ਆ।
ਚੱਲ ਤੂੰ ਜਾ, ਜਾ ਕੇ ਭਾਂਡੇ ਖਤਮ ਕਰ ਲਾ, ਨਾਲੇ ਬਾਕੀ ਜਿਹੜਾ ਕੋਈ ਕੰਮ ਖਤਮ ਕਰਨ ਵਾਲਾ ਨਾ, ਉਹ ਕਰ ਲਾ।
ਮੰਮੀ ਜੀ, 10 ਵੱਜ ਗਏ ਆ ਤੇ ਦੀਦੀ ਹਜੇ ਤੱਕ ਨਹੀਂ ਜਾਗੇ। ਨਾ ਤੂੰ ਉਹਦੇ ਕੋਲੋਂ ਚੱਕੀ ਪਸਾਉਣੀ ਆ? ਸੋ ਲੈਣ ਦੇ ਘੜੀ ਕੁੜੀ ਨੂੰ। ਉੱਥੇ ਤਾਂ ਵਿਚਾਰੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਲੱਗੀ ਰਹਿੰਦੀ ਆ, ਇੱਥੇ ਤਾਂ ਉਹਨੂੰ ਆਰਾਮ ਕਰ ਲੈਣ ਦੇ। ਮੰਮੀ ਜੀ, ਮੈਂ ਨਾ ਤਾਂ ਪੁੱਛਦੀ ਪਈ ਆ ਕਿ ਦੀਦੀ ਨੇ ਜੋ ਖਾਣਾ ਹੈ ਨਾ ਬ੍ਰੇਕਫਾਸਟ ਵਿੱਚ, ਮੈਂ ਉਹ ਬਣਾ ਦਵਾਂ। ਉੱਠਦੀ ਆ ਤੇ ਪੁੱਛ ਲਈਂ ਕੀ ਖਾਣਾ ਆ, ਸੁੱਤੇ ਰਹਿਣ ਦੇ ਹਜੇ ਉਹਨੂੰ। ਠੀਕ ਆ। ਭਾਬੀ ਜੀ, ਲਿਆ ਦੋ ਚਾਹ।
ਇੰਨੀ ਠੰਡ ਆ, ਇੱਕ ਕੱਪ ਚਾਹ ਦਾ ਕਿਹਾ ਆ, ਉਹਨੂੰ ਵੀ 2 ਘੰਟੇ ਲਾਤੇ ਆ।
ਐ ਲੋ ਦੀਦੀ ਚਾਹ। ਹੋਰ ਭਾਬੀ ਜੀ, ਅੱਜ ਤੁਸੀਂ ਬ੍ਰੇਕਫਾਸਟ ਵਿੱਚ ਕੀ ਬਣਾਇਆ ਏ? ਦੀਦੀ, ਮੈਂ ਤੇ ਬ੍ਰੇਕਫਾਸਟ ਵਿੱਚ ਨਾ ਪੋਹਾ ਬਣਾਇਆ ਏ। ਕੀ? ਪੋਹਾ? ਮੈਂ ਤੇ ਨਹੀਂ ਖਾਣਾ ਪੋਹਾ, ਮੈਨੂੰ ਨਹੀਂ ਚੰਗਾ ਲੱਗਦਾ। ਤੁਸੀਂ ਏਦਾਂ ਕਰੋ, ਮੇਰੇ ਵਾਸਤੇ ਨਾ ਆਲੂ ਦੇ ਪਰੌਂਠੇ ਬਣਾ ਦਿਓ। ਦੀਦੀ ਜੀ, ਮੰਮੀ ਨੇ ਕਿਹਾ ਹੈ ਕਿ ਦੁਪਹਿਰੇ ਨਾ ਆਲੂ ਮਟਰ ਬਣਾ ਲਈਂ, ਤੇ ਜੇ ਹੁਣ ਵੀ ਆਲੂ ਦੇ ਪਰੌਂਠੇ ਖਾ ਲਏ, ਟਾਈਮ ਤਾਂ ਵੈਸੇ ਹੀ ਲੰਚ ਟਾਈਮ ਹੋਣ ਵਾਲਾ ਏ, ਤੇ ਆਲੂ ਹੀ ਆਲੂ ਹੋ ਜਾਣੇ ਆ।
ਮੈਨੂੰ ਨਹੀਂ ਪਤਾ ਭਾਬੀ ਜੀ, ਮੇਰਾ ਤੇ ਆਲੂ ਦੇ ਪਰੌਂਠੇ ਖਾਣ ਨੂੰ ਦਿਲ ਕਰਦਾ ਤੇ ਮੈਂ ਆਲੂ ਦੇ ਪਰੌਂਠੇ ਖਾਣੇ ਹੀ ਖਾਣੇ ਆ। ਨਾ ਕੀ ਗੱਲ, ਤੁਸੀਂ ਕਾਹਦੀ ਖੱਪ ਪਾਈ ਆ ਦੋਨਾਂ ਨੇ? ਮੰਮੀ ਜੀ, ਮੈਂ ਨਾ ਭਾਬੀ ਜੀ ਨੂੰ ਕਿਹਾ ਕਿ ਮੇਰੇ ਵਾਸਤੇ ਆਲੂ ਦੇ ਪਰੌਂਠੇ ਬਣਾ ਦਿਓ, ਤੇ ਬਸ ਉਹ ਕਹਿੰਦੀ ਆ ਕਿ ਮੈਂ ਆਲੂ ਦੇ ਪਰੌਂਠੇ ਨਹੀਂ ਬਣਾਣੇ।
ਮੰਮੀ ਜੀ, ਤੁਹਾਨੂੰ ਵੀ ਪਤਾ ਹੈ ਕਿ ਅੱਜ ਮੈਂ ਬ੍ਰੇਕਫਾਸਟ ਵਿੱਚ ਪੋਹਾ ਬਣਾਇਆ ਏ।
ਤੇ ਤੁਸੀਂ ਮੈਨੂੰ ਕਿਹਾ ਏ ਕਿ ਲੰਚ ਵਿੱਚ ਆਲੂ ਮਟਰ ਬਣਾ ਲਈਂ, ਤੇ ਦੀਦੀ ਹੁਣ ਕਹਿੰਦੇ ਨੇ ਕਿ ਮੈਂ ਆਲੂ ਦੇ ਪਰੌਂਠੇ ਖਾਣੇ ਆ। ਮੈਂ ਤਾਂ ਬਸ ਇੰਨਾ ਹੀ ਕਿਹਾ ਏ ਕਿ ਦੀਦੀ ਆਲੂ ਆਲੂ ਹੀ ਹੋ ਜਾਣੇ ਨੇ।
ਸੁਣ ਕੁਦਰਤ, ਜਿੰਨੀ ਦੇਰ ਆ ਇੱਥੇ ਹੈ ਨਾ, ਓਨੀ ਦੇਰ ਨਾ ਇਹਦੀ ਮਨਮਰਜ਼ੀ ਦੇ ਖਾਣੇ ਪਕਾਣੇ ਬਣਾਇਆ ਕਰ। ਇਹਦੀਆਂ ਸਾਰੀਆਂ ਫਰਮਾਇਸ਼ਾਂ ਪੂਰੀਆਂ ਹੋਣੀਆਂ ਚਾਹੀਦੀਆਂ ਆ। ਮੇਰੀ ਰਾਣੀ ਧੀ ਆ। ਮੰਮੀ ਜੀ, ਬਸ ਮੈਂ 4 ਦਿਨ ਪੇਕੇ ਕੀ ਰਹਿਣ ਆ ਗਈ ਆ, ਉਹੀ ਨਹੀਂ ਬਰਦਾਸ਼ਤ ਹੁੰਦਾ ਬਸ। ਪਤਾ ਮੰਮੀ ਜੀ, ਜਦੋਂ ਤੱਕ ਤੁਸੀਂ ਹੈਗੇ ਆ ਨਾ, ਇਹ ਸੇਵਾ ਪਾਣੀ ਨਾ ਉਦੋਂ ਤੱਕ ਹੀ ਆ, ਬਾਅਦ ਚ ਪਤਾ ਨਹੀਂ ਇਹਨਾਂ ਨੇ ਪੁੱਛਣਾ ਕਿ ਨਹੀਂ ਪੁੱਛਣਾ।
ਦੀਦੀ, ਆ ਤੁਸੀਂ ਗੱਲ ਕਿੱਥੋਂ ਦੀ ਕਿੱਥੇ ਲੈ ਗਏ ਹੋ? ਮੈਂ ਤਾਂ ਇਦਾਂ ਦਾ ਕੁਝ ਕਿਹਾ ਹੀ ਨਹੀਂ। ਚੁੱਪ ਕਰ ਜਾ ਕੁਦਰਤ, ਨੂੰਹਾਂ ਧੀਆਂ ਜ਼ਿਆਦਾ ਬਹਿਸ ਕਰਦੀਆਂ ਚੰਗੀਆਂ ਨਹੀਂ ਲੱਗਦੀਆਂ। ਇਸ ਘਰ ਵਿੱਚ ਨਾ ਬਸ ਧੀ ਨੂੰ ਬੋਲਣਾ ਹੀ ਸਿਖਾਇਆ ਏ, ਹੋਰ ਕੁਝ ਨਹੀਂ ਸਿਖਾਇਆ ਕਿ ਭਾਬੀ ਦੇ ਨਾਲ ਕਿੱਦਾਂ ਦਾ ਬਿਹੇਵ ਕਰਨਾ ਏ। ਬਸ ਭਾਬੀ ਦੀ ਬੇਇੱਜ਼ਤੀ ਕਰਦੇ ਰਹੋ, ਹੋਰ ਕੁਝ ਨਹੀਂ।
ਵੇਖਿਆ ਨਾ ਮੰਮੀ ਜੀ, ਕਿੱਦਾਂ ਬੋਲ ਕੇ ਗਈ ਆ। ਬਸ ਇਹਦਾ ਨਾ ਤੁਹਾਡੇ ਕਰਕੇ ਵੱਸ ਨਹੀਂ ਚੱਲਦਾ, ਨਹੀਂ ਤੇ ਮੇਰੇ ਵਰਗੀ ਨੂੰ ਨਾ ਇਹ ਕੱਚੀ ਖਾ ਜਾਵੇ। ਚੱਲ ਪੁੱਤ, ਤੂੰ ਨਾ ਐਵੇਂ ਮੂਡ ਨਾ ਖਰਾਬ ਕਰ। ਜੋ ਤੂੰ ਖਾਣਾ ਪੀਣਾ ਹੁੰਦਾ ਹੈ ਨਾ, ਮੈਨੂੰ ਦੱਸਿਆ ਕਰ, ਮੈਂ ਆਪੇ ਬਣਵਾ ਦਿਆ ਕਰੂੰਗੀ।